ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਐਲ ਐਮ ਆਈ ਟੀਵੀ ਪੰਜਾਬ ਤਾਂ ਗੱਲ ਕਰਦੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਂਨੌਰ ਦੇ ਅਧੀਨ ਆਉਂਦੇ ਪਿੰਡ ਹਰੀਮਾਬਾਦ ਦੀ ਜਿੱਥੇ ਹੜ੍ਹ ਦੌਰਾਨ ਲੋਕਾਂ ਦੀ ਮਦਦ ਕਰਨ ਗਏ 6 ਨੌਜਵਾਨਾਂ ਵਿੱਚੋਂ ਇੱਕ ਨੌਜਵਾਨ ਵਿਨੇ ਕੁਮਾਰ ਲਾਪਤਾ ਹੋ ਗਿਆ ਸੀ 1 ਮਹੀਨੇ ਤੱਕ ਐਨ ਡੀ ਆਰਫਾ ਤੇ ਆਰਮੀ ਦੀਆਂ ਟੀਮਾਂ ਵੱਲੋਂ ਉਸ ਦੀ ਭਾਲ ਕੀਤੀ ਗਈ ਪਰ ਉਸ ਦਾ ਕੋਈ ਅ ਦਾ ਪਤਾ ਨਹੀਂ ਮਿਲਿਆ ਅੱਜ ਜਦ ਖੇਤਾਂ ਵਿੱਚੋਂ ਪਾਣੀ ਘਟ ਹੋਇਆ ਤਾਂ ਬਿਨੇ ਕੁਮਾਰ ਦੀ ਲਾਸ਼ ਖੇਤਾਂ ਵਿੱਚੋਂ ਬਰਾਮਦ ਹੋਈ ਪਿੰਡ ਵਾਸੀਆਂ ਨੇ ਮੌਕੇ ਤੇ ਪਰਿਵਾਰ ਨੂੰ ਬੁਲਾ ਕੇ ਸਨাক্ত ਕਰਾਈ ਅਤੇ ਮ੍ਰਿਤਕ ਨੌਜਵਾਨ ਦੀ ਆਦੀ ਅੰਤਮ ਸੰਸਕਾਰ ਪਰਿਵਾਰ ਅਤੇ ਇਲਾਕਾ ਨਿਵਾਸੀ ਦੀ ਹਾਜ਼ਰੀ ਵਿੱਚ ਕਰ ਦਿੱਤਾ ਗਿਆ ਇਸ ਘਟਨਾ ਨਾਲ ਇਲਾਕੇ ਵਿੱਚ ਸੋਗ ਦੀ ਲਹਿਰ ਫੈਲੀ ਹੋਈ ਹੈ ਅਤੇ ਸ਼ਹਿਰ ਵਾਸੀਆਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਲੋਕਾਂ ਦੇ ਨਾਲ ਮਿਲ ਕੇ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ ਇਸ ਲਈ ਇਸ ਦੀ ਆਰਥਿਕ ਮਦਦ ਕੀਤੀ ਜਾਵੇ ਤਾਂ ਕਿ ਇਹ ਇਸ ਪਰਿਵਾਰ ਦੀ ਕੁਝ مالی ਸਹਾਇਤਾ ਹੋ ਸਕੇ ਲੋਕਾਂ ਦੀ ਸੇਵਾ ਕਰਦੇ ਹੋਏ ਆਪਣੀ ਜਾਨ ਗਵਾਈ ਇਸ ਨੌਜਵਾਨ ਦੇ ਲਈ ਹਰ ਜੋ ਸ਼ਹਿਰ ਦਾ ਸ਼ਖਸ ਹੈ ਉਹ ਸਾਹਮਣੇ ਆ ਰਿਹਾ ਹੈ ਆਓ ਦੇਖਦੇ ਹਾਂ ਕਸਬਾ ਕਲਾਂ ਨੌਰ ਤੋਂ ਪੱਤਰਕਾਰ ਜਸਪਾਲ ਚੰਦ ਦੀ ਐਲ ਐਮ ਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ ਕਲਾ ਨੋਰਥ ਪਿਛਲੇ 28 ਤਰੀਕ ਨੂੰ ਪਿਛਲੇ ਮਹੀਨੇ ਦੇ 28 ਤਰੀਕ ਨੂੰ ਵਿਨੇ ਕੁਮਾਰ ਜਿਹੜਾ ਆਧਾਰ ਕਾਰਡ ਤੇ ਉਹਦਾ ਨਾਮ ਨਾ ਵਿਕਰਮ ਮਾਰ ਹੈ ਉਹ ਜਿਹੜਾ 28 ਤਰੀਕ ਨੂੰ ਲੋਕਾਂ ਦੀ ਸੇਵਾ ਕਰਨ ਗਿਆ ਸੀਗਾ ਲੋਕਾਂ ਦੀ ਸੇਵਾ ਕਰਨ ਵਾਸਤੇ ਘਰ-ਘਰ ਸਮਾਨ ਪਹੁੰਚਾਉਣ ਵਾਸਤੇ ਗਿਆ ਸੀਗੇ ਉਹ ਕਿਤੇ ਮਿਸਿੰਗ ਹੋ ਗਿਆ ਅੱਜ ਪੂਰੇ 1 ਮਹੀਨੇ ਬਾਅਦ ਉਹਦੀ ਡੈੱਡ ਬਾਡੀ ਜਿਹੜੀ ਆ ਬੜੀ ਮਾੜੀ ਕੰਡੀਸ਼ਨ ਚ ਮਿਲੀ ਆ ਔਰ ਮੈਂ ਸਰਕਾਰ ਕੋਲ ਮੰਗ ਕਰਨਾ ਵਾ ਪਰਿਵਾਰ ਦੀ ਗਰੀਬ ਪਰਿਵਾਰ ਆ ਉਹਦੀ ਬੜੀ ਮਦਦ ਕੀਤੀ ਜਾਏ ਹੋਰ ਥੋੜੇ ਦਿਨਾਂ ਤੱਕ ਉਹਦੀ ਸਿਸਟਰ ਦੀ ਮੈਰਿਜ ਆ ਮੈਂ ਫਿਰ ਇੱਕ ਵਾਰ ਸਰਕਾਰ ਨੂੰ ਪੂਰ ਜ਼ੋਰ ਮੰਗ ਕਰਦਾ ਵਾਂ ਉਸ ਪਰਿਵਾਰ ਦੀ ਨਿੱਜੀ ਤੌਰ ਤੇ ਪੂਰੀ ਮਦਦ ਕੀਤੀ ਜਾਏ ਇਹਦਾ ਕਿੱਥੇ ਹੈ ਇਹ ਡੁੱਬਿਆ ਕਿੱਥੇ ਕਿਹੜੇ ਪਿੰਡ ਰਿਹਾ ਜੀ ਇਹ ਹਰੀਮਾ ਬਾਦ ਤੋਂ ਪਿੱਛੇ ਪਾਸੇ ਨਵੀਂ ਨਗਰ ਉਧਰ ਪਿੰਡਾਂ ਦੇ ਵਿੱਚ ਤਲਵੰਡੀ ਰਾਮਾ ਉਧਰਲੇ ਪਾਸੇ ਕਾਫੀ ਪਾਣੀ ਆਇਆ ਸੀ ਉਧਰ ਲੋਕਾਂ ਲੋਕ ਕਾਫੀ ਫਸੇ ਹੋਏ ਹਨ ਕੁਝ ਘਰਾਂ ਤੋਂ ਫੋਨ ਆ ਰਹੇ ਸੀ ਮਦਦ ਵਾਸਤੇ ਉਥੇ ਪਾਣੀ ਪੂਣੀ ਹੋਰ ਲੰਗਰ ਪਾਣੀ ਦੇਣ ਗਏ ਸੀ ਜੀ ਪੰਜ ਸੱਤ ਮੁੰਡੇ ਇਹ ਦੋ ਦਿਨ ਦੋ ਤਿੰਨ ਮੁੰਡੇ ਮਿਸਿੰਗ ਹੋਏ ਸੀ ਇੱਕ ਦੋ ਮੁੰਡਾ ਕੋਈ ਕੋਠਿਆਂ ਤੇ ਚੜ ਕੇ ਕਿਤੇ ਕਿਤੇ ਪੈਰ ਸਲਿੱਪ ਕਰਕੇ ਕਿਤੇ ਪਾਣੀ ਦੇ ਵਿੱਚ ਹੀ ਕਿਤੇ ਰੁੜ ਗਿਆ ਵਾ ਨਹੀਂ ਲੱਭਾ ਅੱਜ ਪੂਰੇ ਮਹੀਨੇ ਬਾਅਦ ਮਿਲਿਆ ਵਾ ਅੱਜ ਉਹਦਾ ਪੋਸਟਮਾਸਟਰ ਨੂੰ ਹੋ ਕੇ ਅੱਜ ਉਹਦਾ ਸਾਰੇ ਪਰਿਵਾਰ ਨੇ ਸੰਸਕਾਰ ਕੀਤਾ ਵਾ ਔਰ ਮੈਂ ਇੱਕ ਸਰਕਾਰ ਕੋ ਫਰਮਾਨ ਕਰਨਾ ਪਰਿਵਾਰ ਬਹੁਤ ਗਰੀਬ ਹੈ ਜਿਹਦੀ ਮਦਦ ਕੀਤੀ ਜਾਏ ਥੋੜੇ ਦਿਨਾਂ ਤੱਕ ਮਹੀਨੇ ਤੱਕ ਉਹਦੀ ਸਿਸਟਰ ਦੀ ਮੈਰਿਜ ਵੀ ਹੈ ਇਹ ਅੱਜ ਜੋ ਜਿਹਦੇ ਸੰਸਕਾਰ ਵਿੱਚ ਸਾਰੇ ਆ ਸੰਗਠਾ ਜਿਹੜਾ ਇਕੱਠੀਆਂ ਹੋਈਆਂ ਨੇ ਇਹ ਮਹਲਾ ਚੱਕਰੀ ਕਲਾ ਨਾਲ ਦਾ ਰਹਿਣ ਵਾਲਾ ਔਰ ਇਸ ਦਾ ਨਾਮ ਜਿਹੜਾ ਹੈ ਉਹ ਬਿਕਰਮ ਬਿਕਰਮ ਜੀ ਕਹੇ ਨੂੰ ਪਿਆਰ ਨਾਲ ਬਿੱਕਾ ਤੇ ਵਿਨੇ ਵੀ ਕਹਿੰਦੇ ਆ ਔਰ ਇਹ ਜੋ 28 ਤਰੀਕ ਪਿਛਲੀ 28 ਤਰੀਕ ਨੂੰ ਜਿਹੜਾ ਹੈ ਉਹ ਹੜ ਆਏ ਨੇ ਉਹਨਾਂ ਦੇ ਵਿੱਚ 28 ਤਰੀਕ ਨੂੰ ਜਿਹੜਾ ਵਾ ਉਹ ਜੋ ਮਤਲਬ ਸੇਵਾ ਕਰਦਾ ਜਿਹੜਾ ਉਹ ਗਾਇਬ ਹੋ ਗਿਆ ਰੁੜ ਗਿਆ ਇਹ ਪੰਜ ਛੇ ਜਣੇ ਗਏ ਨੇ ਜਿਨ੍ਹਾਂ ਚੋਂ ਦੋ ਬੱਚੇ ਜਿਹੜੇ ਰਾਂ ਚੜ ਗਏ ਇੱਕ ਜਿਹੜਾ ਕੰਦ ਤੇ ਚਲੇ ਗਿਆ ਔਰ ਉਸ ਤੋਂ ਬਾਅਦ ਇਹ ਜਿਹੜਾ ਜੋਂ ਗਿਆ ਮੁਰਕੇ ਲੱਭਾ ਨਹੀਂ ਔਰ ਜਿੰਨੇ ਵੀ ਪ੍ਰਸ਼ਾਸਨ ਹੈ ਜਿੰਨੇ ਐਨਡੀਆਰਐਫ ਦੀਆਂ ਮਤਲਬ ਡਿਪਾਰਟਮੈਂਟਸ ਟੀਮਾਂ ਸਨ ਜਿਹੜੇ ਗੋਤਾਖੋਰ ਸਨ ਜਿੰਨੇ ਵੀ ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ ਪਰ ਲੱਭਾ ਨਹੀਂ ਪਰ ਦਿਨ ਰਾਤ ਮਿਹਨਤ ਕੀਤੀ ਔਰ ਸਾਰੇ ਸ਼ਹਿਰ ਨੇ ਸਾਰੇ ਇਲਾਕੇ ਨੇ ਇਸ ਗੱਲ ਨੂੰ ਬੜਾ ਦਿਲ ਨਾਲ ਲਾਇਆ ਕਿ ਉਹਨਾਂ ਦੀ ਹੱਲਪ ਕੀਤੀ ਔਰ ਜਿੰਨੀਆਂ ਟੀਮਾਂ ਗਈਆਂ ਅੱਜ ਮਤਲਬ ਕੱਲ ਜਿਹੜਾ ਹੈ ਉਹ 28 ਤਰੀਕ ਵਾਲੇ ਦੇਣ ਹੀ ਉਹੋ ਹੀ ਟਾਈਮ ਹੀ ਤੇ ਜੇ 4:30 5 6 ਦਾ ਜਦੋਂ ਕਿ ਇਨਫੋਰਮੇਸ਼ਨ ਆਈ ਔਰ ਉੱਥੇ ਜਿਹੜਾ ਝੋਨਾ ਜਿਹੜਾ ਕੱਟਿਆ ਗਿਆ ਖੇਤ ਚ ਤੇ ਉਹਨਾਂ ਨੇ ਇਹ ਮਹਿਸੂਸ ਕੀਤਾ ਕਿ ਇਹ ਕੀ ਹੈ ਤੇ ਵੇਖਿਆ ਤੇ ਉਹ ਇਸੇ ਹੀ ਮਤਲਬ ਇਹਨਾਂ ਦੇ ਮਾਤਾ ਨੂੰ ਸੱਦਿਆ ਇਹਨਾਂ ਦੇ ਡੈਡੀ ਨੂੰ ਸੱਦਿਆ ਸਾਰੇ ਭਰਾ ਨੂੰ ਸੱਦ ਕੇ ਤੇ ਪਛਾਣ ਕਰਾਈ ਤੇ ਵਾਕਈ ਇਹ ਵਿੱਕਾ ਹੀ ਹੈ ਬੜਾ ਫੇਰੇ ਹੋਈ ਸਾਡੀ ਪਰਜੋਰ ਮੰਗਾ ਕਿ ਇਸ ਪਰਵਾਰ ਦੀ ਵੱਧ ਤੋਂ ਵੱਧ ਜਿੰਨੀ ਵੀ ਸਰਕਾਰ ਮਦਦ ਕਰ ਸਕਦੀ ਹੈ ਐਨਜੀਓ ਜਿਹੜੇ ਨੇ ਉਹ ਵੀ ਅੱਗੇ ਆਉਣ ਇਹਨਾਂ ਦੀ ਹੈਲਪ ਕਰਨ